ਇਹੋ ਇਹੋ ਜਿਹੇ ਪਾਪੀ ਮਾਂ-ਬਾਪ ਵੀ ਹੋ ਸਕਦੇ ਆ, ਸੁਣ ਕੇ ਰੂਹ ਤੱਕ ਕੰਬ ਜਾਂਦੀ ਆ। ਪਿਓ ਤਾਂ ਪਿਓ, ਮਾਂ ਵੀ ਆਪਣੀ 16 ਮਹੀਨਿਆਂ ਦੀ ਬੱਚੀ ਨਾਲ ਅਜਿਹਾ ਕਰ ਸਕਦੀ ਆ, ਕਿਸੇ ਨੇ ਸੁਣਿਆ ਤੇ ਸੋਚਿਆ ਨਹੀਂ ਹੋਣਾ। ਅਸਲ ਵਿੱਚ ਜੱਜ ਨੇ ਇਸ ਮਸਲੇ ਦੇ ਵਿੱਚ ਸਿਰਫ 6 ਮਹੀਨਿਆਂ ਦੇ ਵਿੱਚ ਹੀ ਆਪਣਾ ਫੈਸਲਾ ਸੁਣਾ ਦਿੱਤਾ ਤੇ ਦੋ ਮਾਂ-ਬਾਪ ਨੂੰ ਫਾਂਸੀ ਦੀ ਸਜ਼ਾ ਸੁਣਾਈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇੰਨਾ ਕਰੂਰ, ਇੰਨਾ ਘਟੀਆ ਅਪਰਾਧ ਮੈਂ ਤਾਂ ਆਪਣੀ ਉਮਰ ਵਿੱਚ ਅੱਜ ਤੱਕ ਨਹੀਂ ਸੁਣਿਆ। ਹੋਇਆ ਕੀ? ਹੋਇਆ ਇਹ ਕਿ ਸਿਕੰਦਰਾਬਾਦ ਦੇ ਵਿੱਚ ਇੱਕ ਪਿਓ ਆਪਣੀ 16 ਮਹੀਨਿਆਂ ਦੀ ਬੱਚੀ ਦੇ ਨਾਲ ਕੁਕਰਮ ਕਰਦਾ, ਆਪਣੀ ਹੀ ਬੱਚੀ ਦੇ ਨਾਲ ਬਲਾਤਕਾਰ ਕਰਦਾ ਤੇ ਫੇਰ ਉਹਨੂੰ ਮਾਰ ਦਿੰਦਾ, ਗਲਾ ਦਬਾ ਕੇ ਉਸ ਬੱਚੀ ਨੂੰ ਮਾਰ ਦਿੰਦਾ, ਕਿਉਂਕਿ ਉਹਨਾਂ ਕੋਲੇ ਕੋਈ ਹੱਲ ਵੀ ਨਹੀਂ ਸੀ ਕਿ ਉਸ ਬੱਚੀ ਨੂੰ ਬਚਾਇਆ ਜਾਵੇ, ਕਿਉਂਕਿ ਜਦੋਂ ਬੱਚੀ ਦੀ ਹਾਲਤ ਵਿਗੜ ਗਈ, ਬੱਚੀ ਖੂਨੋ ਖੂਨ ਹੋ ਗਈ, ਪੂਰੀ ਤਰ੍ਹਾਂ ਦਰਦ ਦੇ ਨਾਲ ਬੱਚੀ ਤੜਫ ਰਹੀ ਸੀ, ਰੋ ਰਹੀ ਸੀ, ਚੀਕ ਰਹੀ ਸੀ, ਤਾਂ ਮਾਂ ਨੇ ਵੀ ਸੋਚਿਆ ਪਿਓ ਦੇ ਨਾਲ ਰਲ ਕੇ ਕਿ ਹੁਣ ਜੇਕਰ ਅਸੀਂ ਇਹਨੂੰ ਕਿਸੇ ਹਸਪੀਟਲ ਲੈ ਕੇ ਜਾਂਦੇ ਹਾਂ ਤਾਂ ਅਸੀਂ ਫੜੇ ਜਾਣਾ ਏ, ਕਿਉਂਕਿ ਜੇਕਰ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਹੋਈ, ਕਿਉਂਕਿ ਹਸਪਤਾਲ ਵਾਲਿਆਂ ਨੇ ਵੀ ਪੁੱਛਣਾ ਕਿ ਆਖਰ ਬੱਚੀ ਨੂੰ ਹੋਇਆ ਕੀ, ਇਹਦੇ ਗੁਪਤ ਅੰਗਾਂ ਵਿੱਚੋਂ ਖੂਨ ਕਿਵੇਂ ਵਹਿ ਰਿਹਾ, ਇਹਦੀ ਇੰਨੀ ਮੰਦੀ ਹਾਲਤ ਕਿਵੇਂ ਹੋਈ ਆ, ਤਾਂ ਸੱਚ ਸਾਹਮਣੇ ਆਉਣਾ ਹੀ ਆ, ਦੋਸ਼ੀ ਨੂੰ ਲੱਭਿਆ ਜਾਣਾ ਤੇ ਫਿਰ ਦੋਸ਼ੀ ਕੌਣ ਨਿਕਲੂਗਾ? ਪਿਤਾ ਨਿਕਲੂਗਾ। ਤੇ ਫਿਰ ਮਾਂ ਨੂੰ ਵੀ ਲਾਲਚ ਆ ਗਿਆ ਕਿ ਕਿਤੇ ਮੇਰਾ ਘਰ ਨਾ ਉੱਜੜ ਜੇ। ਇਹ ਸੋਚ ਕੇ ਮਾਂ ਨੇ ਵੀ ਪਿਓ ਦਾ ਸਾਥ ਦਿੱਤਾ ਤੇ ਦੋਨੇ ਆਪਣੀ ਬੱਚੀ ਨੂੰ ਚੁੱਕਦੇ ਆ। ਦੱਸਿਆ ਜਾ ਰਿਹਾ ਕਿ ਰਾਜਕੋਟ ਐਕਸਪ੍ਰੈਸ ਦੇ ਅੰਦਰ ਬਹਿ ਗਏ, ਟ੍ਰੇਨ ਦੇ ਅੰਦਰ ਦੋਨੇ ਮਾਂ ਹਸਬੈਂਡ ਵਾਈਫ, ਪਤੀ ਪਤਨੀ, ਬੱਚੀ ਨੂੰ ਲੈ ਕੇ, 16 ਮਹੀਨਿਆਂ ਦੀ ਜਿਹੜੀ ਬੱਚੀ ਸੀ ਉਹਨੂੰ ਮੌਤ ਦੇ ਘਾਟ ਉਤਾਰ ਕੇ, ਗਲਾ ਦਬਾ ਕੇ ਉਹਨੂੰ ਲੈ ਕੇ ਟ੍ਰੇਨ ਦੇ ਵਿੱਚ ਬਹਿ ਗਏ। ਤਾਂ ਸਫ਼ਰ ਕਰਦੇ ਰਹੇ ਟ੍ਰੇਨ ਦੇ ਵਿੱਚ। ਜਦੋਂ ਉਹ ਸਿਕੰਦਰਾਬਾਦ ਤੋਂ ਤੁਰੇ ਬੰਬੇ ਵਾਲੀ ਸਾਈਡ, ਤਾਂ ਲੋਕ ਵੇਖ ਰਹੇ ਸੀ। ਜਦੋਂ ਲੋਕਾਂ ਨੇ ਦੇਖਿਆ ਕਿ 8 ਘੰਟਿਆਂ ਤੱਕ ਬੱਚੀ ਹਿੱਲੀ ਨਹੀਂ, ਕੁਛ ਨਹੀਂ, ਉਹਨੇ ਕੋਈ ਦੁੱਧ ਨਹੀਂ ਮੰਗਿਆ, ਪਾਣੀ ਨਹੀਂ ਮੰਗਿਆ, ਬੱਚੀ ਰੋਈ ਤੱਕ ਵੀ ਨਹੀਂ, ਉਹ ਆਪਣੀ ਮਾਂ ਦੇ ਨਾਲ ਚੁੱਪਚਾਪ ਲੇਟੀ ਹੋਈ ਆ, ਤਾਂ ਲੋਕਾਂ ਨੂੰ ਸ਼ੱਕ ਹੋਣ ਲੱਗਾ ਕਿ 16 ਕੁ ਮਹੀਨਿਆਂ ਦਾ ਬੱਚਾ, ਉਹਦਾ ਵੈਸੇ ਹੀ ਇੰਨੇ ਟਾਈਮ ਵਿੱਚ ਕਿੰਨੇ ਵਾਰੀ ਉੱਠਦਾ ਏ, ਖਾਣ ਨੂੰ ਕੁਝ ਮੰਗਦਾ, ਰੋਂਦਾ ਏ ਬੱਚਾ ਦੁੱਧ ਦੇ ਵਾਸਤੇ, ਤਾਂ ਇਹ ਬੱਚੀ ਹਿੱਲੀ ਕਿਉਂ ਨਹੀਂ ਆਖਰ, ਇਸ ਬੱਚੀ ਨੇ ਕੋਈ ਮੂਵਮੈਂਟ ਕਿਉਂ ਨਹੀਂ ਕੀਤੀ? ਤਾਂ ਉਹਨਾਂ ਨੇ ਫਿਰ ਜਿਹੜੇ ਰੇਲਵੇ ਵਿਭਾਗ ਦੇ ਕਰਮਚਾਰੀ ਹੁੰਦੇ ਆ ਉਹਨਾਂ ਕੋਲ ਸ਼ਿਕਾਇਤ ਕੀਤੀ, ਰੇਲਵੇ ਵਿਭਾਗ ਦੀ ਪੁਲਿਸ ਹੁੰਦੀ ਆ ਉਹਨਾਂ ਕੋਲ ਸ਼ਿਕਾਇਤ ਕੀਤੀ। ਤਾਂ ਜਦੋਂ ਇਹ ਸੋਲਾਪੁਰ ਪਹੁੰਚੇ ਤਾਂ ਉੱਥੇ ਦੱਸਿਆ ਜਾ ਰਿਹਾ ਕਿ ਪੁਲਿਸ ਨੇ, ਜਿਹੜੀ ਰੇਲਵੇ ਵਿਭਾਗ ਦੀ ਪੁਲਿਸ ਹੁੰਦੀ ਆ, ਉਹਨਾਂ ਨੇ ਪਤੀ ਪਤਨੀ ਤੋਂ ਪੁੱਛਗਿੱਛ ਕੀਤੀ, ਬੱਚੀ ਬਾਰੇ ਪੁੱਛਿਆ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤਾਂ ਇਹਨਾਂ ਦਾ ਕਹਿਣਾ ਸੀ ਕਿ ਰਸਤੇ ਦੇ ਵਿੱਚ ਸਾਡੀ ਬੱਚੀ ਪਹਿਲਾਂ ਹੀ ਬਿਮਾਰ ਸੀ, ਰਸਤੇ ਦੇ ਵਿੱਚ ਆਉਂਦੀ ਆਉਂਦੀ ਜ਼ਿਆਦਾ ਬਿਮਾਰ ਹੋ ਗਈ। ਬੱਚੀ ਜ਼ਿਆਦਾ ਬਿਮਾਰ ਹੋਣ ਕਰਕੇ ਤਾਂ ਇਹਦੀ ਮੌਤ ਹੋ ਗਈ। ਪਰ ਪੁਲਿਸ ਨੂੰ ਸ਼ਾਇਦ ਉਹਨਾਂ ਦੀ ਕਹਾਣੀ ਤੇ ਯਕੀਨ ਨਾ ਆਇਆ। ਪੁਲਿਸ ਨੇ ਬੱਚੀ ਦਾ ਪੋਸਟਮਾਰਟਮ ਕਰਨ ਵਾਸਤੇ ਲਾਸ਼ ਨੂੰ ਪੋਸਟਮਾਰਟਮ ਘਰ ਦੇ ਵਿੱਚ ਭੇਜਤਾ। ਜਦੋਂ ਬੱਚੀ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਸੱਚਾਈ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਈ। ਸੱਚਾਈ ਇਹ ਆਈ ਕਿ ਇਸ ਬੱਚੀ ਦੇ ਨਾਲ ਰੇਪ ਹੋਇਆ, ਬਲਾਤਕਾਰ ਹੋਇਆ ਤੇ ਇਹ ਬੱਚੀ ਦੀ ਬਾਅਦ ਵਿੱਚ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਆ। ਤਾਂ ਜਦੋਂ ਪੁਲਿਸ ਨੇ ਫਿਰ ਉਹਨਾਂ ਤੋਂ ਪੁੱਛਿਆ, ਪੂਰੀ ਇਨਵੈਸਟੀਗੇਸ਼ਨ ਕੀਤੀ, ਪਹਿਲਾਂ ਉਹ ਮੰਨਣ ਨਾ, ਤੇ ਬਾਅਦ ਵਿੱਚ ਫਿਰ ਉਹਨਾਂ ਨੂੰ ਆਪਣਾ ਜਿਹੜਾ ਗੁਨਾਹ ਕਬੂਲ ਕਰਨਾ ਪੈ ਗਿਆ ਕਿ ਹਾਂ, ਇਹ ਵਿਅਕਤੀ ਨੇ, ਜਿਹੜਾ ਇਹਦਾ ਬੱਚੀ ਦਾ ਪਿਤਾ ਏ, ਉਸੇ ਨੇ ਹੀ ਇਸ ਬੱਚੀ ਦੇ ਨਾਲ ਬਲਾਤਕਾਰ ਕੀਤਾ ਏ। ਤਾਂ ਮਾਂ ਦਾ ਕਹਿਣਾ ਸੀ ਕਿ ਹੁਣ ਅਸੀਂ ਦੋਨੋਂ ਪਤੀ ਪਤਨੀ ਇਸ ਬੱਚੀ ਦੀ ਲਾਸ਼ ਟਿਕਾਣੇ ਲਗਾਉਣ ਦੇ ਵਾਸਤੇ ਜਾ ਰਹੇ ਸੀ। ਵੈਸੇ ਤਾਂ ਉਹ ਉੱਥੇ ਵੀ ਬੱਚੀ ਦੀ ਲਾਸ਼ ਖਤਮ ਕਰ ਹੀ ਸਕਦੇ ਸੀ ਜਿੱਥੇ ਉਹ ਰਹਿ ਰਹੇ ਸੀ, ਪਰ ਕਹਿੰਦੇ ਨੇ ਨਾ, ਜਦੋਂ ਬੰਦੇ ਦੇ ਮਨ ਦੇ ਅੰਦਰ ਚੋਰ ਹੋਵੇ, ਜਦੋਂ ਉਹਨੇ ਕੋਈ ਚੋਰੀ ਕੀਤੀ ਹੋਵੇ, ਉਹਦੇ ਮਨ ਅੰਦਰ ਡਰ ਹੋਵੇ, ਤਾਂ ਫਿਰ ਇਹ ਡਰ ਬੰਦੇ ਤੋਂ ਬਹੁਤ ਕੁਝ ਕਰਾਉਂਦਾ। ਤਾਂ ਫਿਰ ਉਹ ਇਸੇ ਕਰਕੇ ਉਹਨਾਂ ਨੂੰ ਐਂ ਸੀ ਕਿ ਕਿਤੇ ਬਾਹਰ ਜਾ ਕੇ ਬੱਚੀ ਦੀ ਲਾਸ਼ ਟਿਕਾਣੇ ਲਾਉਂਦੇ ਆ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਬੱਚੀ ਦੇ ਨਾਲ ਆਖਰ ਹੋਇਆ ਕੀ ਆ। ਤਾਂ ਫਿਰ ਉਹ ਬੱਚੀ ਦੀ ਲਾਸ਼ ਲੈ ਕੇ ਚੱਲ ਪਏ ਤੇ ਫਿਰ ਗਾਂਹ ਲੋਕਾਂ ਨੂੰ ਜਦੋਂ ਸ਼ੱਕ ਹੋਇਆ ਤਾਂ ਲੋਕਾਂ ਨੇ ਉਹਨਾਂ ਨੂੰ ਪੁਲਿਸ ਕੋਲ ਫੜਾਇਆ। ਫਿਰ ਕਹਿੰਦੇ ਨੇ ਕਿ 9 ਦਿਨਾਂ ਦੇ ਵਿੱਚ ਵਿੱਚ ਇਸ ਮਾਮਲੇ ਦੇ ਵਿੱਚ 31 ਗਵਾਹ ਭੁਗਤੇ। ਤਾਂ ਸਾਰਿਆਂ ਨੇ ਉਹ ਮਾਂ-ਪਿਓ ਦੇ ਖਿਲਾਫ ਗਵਾਹੀ ਦਿੱਤੀ ਤੇ ਉਹਨਾਂ ਦੀ ਇਹੀ ਮੰਗ ਸੀ ਕਿ ਜਿਹੜੇ ਮਾਂ-ਪਿਓ ਨੇ ਰਲ ਕੇ ਬੱਚੀ ਦੀ ਇਹ ਹਾਲਤ ਕੀਤੀ ਆ, 16 ਮਹੀਨੇ ਦੀ ਬੱਚੀ ਦੀ, ਇਸ ਮਾਂ-ਬਾਪ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤਾਂ ਫਿਰ ਜੱਜ ਨੇ ਵੀ ਤੁਰੰਤ ਇਹਦੇ ਤੇ ਫੈਸਲਾ ਸੁਣਾਉਂਦੇ ਹੋਏ ਜਲਦ ਤੋਂ ਜਲਦ ਇਸ ਮਸਲੇ ਤੇ ਚਲਾਨ ਪੇਸ਼ ਹੋਏ, ਜਲਦ ਤੋਂ ਜਲਦ ਗਵਾਹ ਭੁਗਤੇ। ਤਾਂ ਫਿਰ ਜੱਜ ਨੇ ਵੀ ਇਸ ਮਸਲੇ ਦੇ ਵਿੱਚ ਦੇਰੀ ਨਹੀਂ ਕੀਤੀ। ਦੱਸਿਆ ਜਾ ਰਿਹਾ ਕਿ ਇੱਕ ਜੋਸ਼ੀ ਨਾਂ ਦੇ ਜੱਜ ਨੇ ਇਸ ਮਸਲੇ ਦੇ ਵਿੱਚ 6 ਮਹੀਨਿਆਂ ਦੇ ਅੰਦਰ ਅੰਦਰ ਮਾਂ ਤੇ ਪਿਓ ਨੂੰ, ਦੋਵੇਂ ਮਾਂ ਪਿਤਾ ਸੀਗੇ ਜਿਹੜੇ ਉਹ ਬੱਚੀ ਦੇ, ਪਤੀ ਪਤਨੀ ਦੋਵਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਤਾਂ ਜੱਜ ਨੇ ਕਿਹਾ ਕਿ ਇਹਨਾਂ ਦਾ ਨਿਪਟਾਰਾ ਜਲਦੀ ਕੀਤਾ ਜਾਵੇ। ਇਹਨਾਂ ਨੇ ਐਡਾ ਵੱਡਾ ਕੁਕਰਮ ਕੀਤਾ, ਇਹਨਾਂ ਨੇ ਮਾਸੂਮ ਬੱਚੀ ਨਾਲ ਇੰਨਾ ਘਿਨਾਉਣਾ ਅਪਰਾਧ ਕੀਤਾ, ਸਕੇ ਮਾਂ-ਬਾਪ ਹੋ ਕੇ ਉਸ ਬੱਚੀ ਤੇ, 16 ਮਹੀਨਿਆਂ ਦੀ ਬੱਚੀ ਤੇ ਇਹਨਾਂ ਨੂੰ ਰਹਿਮ ਨਹੀਂ ਆਇਆ, ਇਹਨਾਂ ਨੂੰ ਤਰਸ ਨਹੀਂ ਆਇਆ, ਇਹਨਾਂ ਦੀ ਇੰਨੀ ਘਟੀਆ ਕਰਤੂਤ। ਤਾਂ ਜੱਜ ਨੇ ਦੋਵਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਤਾਂ ਇਹ ਜਿਹੜੀ ਘਟਨਾ, ਇਹ 2022 ਦੇ ਵਿੱਚ ਵਾਪਰੀ, ਪਰ ਇਹ ਘਟਨਾ ਐਡੀ ਵੱਡੀ ਆ ਕਿ ਜਦੋਂ ਮੇਰੇ ਸਾਹਮਣੇ ਆਈ ਤਾਂ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਇਹ ਘਟਨਾ ਨੂੰ ਪੇਸ਼ ਕੀਤਾ ਤਾਂ ਕਿ ਪਤਾ ਲੱਗੇ ਕਿ ਕਿਹੋ ਕਿਹੋ ਜਿਹੇ ਹੈਵਾਨ ਲੋਕ ਇਸ ਧਰਤੀ ਤੇ ਹੈਗੇ ਨੇ। ਆਪਣੇ ਜਿਹੜੀਆਂ ਮਾਸੂਮ ਬੱਚੀਆਂ ਨੇ, ਛੋਟੀਆਂ ਛੋਟੀਆਂ ਧੀਆਂ ਨੇ, ਉਹਨਾਂ ਨੂੰ ਬਚਾ ਕੇ ਰੱਖੋ। ਇੱਥੋਂ ਦਾ ਜੇਕਰ ਰਾਜਨੀਤਿਕ ਸਿਸਟਮ, ਕੋਈ ਇੱਥੋਂ ਦਾ ਪ੍ਰਬੰਧ ਚੰਗਾ ਹੋਵੇ ਤਾਂ ਸ਼ਾਇਦ ਇਹ ਘਟਨਾਵਾਂ ਨਾ ਵਾਪਰਨ। ਜੇ ਔਰਤਾਂ ਪ੍ਰਤੀ ਕੋਈ ਮਾਨਸਿਕਤਾ ਚੰਗੀ ਹੋਵੇ ਤਾਂ ਇਹ ਘਟਨਾਵਾਂ ਨਾ ਵਾਪਰਨ।